ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਜੀ, ਇਹਨਾਂ ਦਾ ਇਤਿਹਾਸ ਕਿਸੇ ਕਿਸੇ ਨੂੰ ਹੀ ਪਤਾ। ਸਿੱਖੀ ਵੀ ਕਿਵੇਂ ਜਿਉਂਦੀ ਰਹਿ ਜੂਗੀ, ਕਈਆਂ ਨੂੰ ਤਾਂ ਗੁਰੂਆਂ ਦੇ ਨਾਂ ਨਹੀਂ ਪਤਾ।
ਕਿਹੜੇ ਕਿਹੜੇ ਸਿਲੇਬਸ ਆ ਤੁਹਾਡੇ?
ਵੀ ਵਾਧੂ ਆ।
ਵਾਧੂ ਆ?
ਹਾਂ।
ਵਾਧੂ ਮਤਲਬ ਕਿੰਨੇ ਕੁ ਵਾਧੂ ਆ?
ਅੱਠ ਆ। ਮੈਨੂੰ ਤਾਂ ਬਈ ਇੰਗਲਿਸ਼ ਹੀ ਆ ਜ਼ਿਆਦਾ ਤਾਂ।
ਅੱਛਾ, ਇੰਗਲਿਸ਼ ਦਾ ਕੀ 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 ਆਉਂਦਾ? ਇੰਗਲਿਸ਼ ਦਾ ਸੁਣਾ ਦੇ।
ਉਹ ਜਦੋਂ ਸਿਖਾਊਗੇ।
ਜਦੋਂ ਸਿਖਾਉਣਗੇ ਉਦੋਂ ਆਊਗਾ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਮਧੇਕੇ ਤੇ ਤੁਸੀਂ ਦੇਖ ਰਹੇ ਹੋ heaven india tv। ਅੱਜ ਅਸੀਂ ਬਾਘਾ ਪੁਰਾਣਾ ਹਲਕੇ ਦੇ ਪਿੰਡ ਮੱਲਕਿਆਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰੀ ਸਕੂਲ ਦੇ ਅੱਗੇ ਖੜੇ ਹਾਂ। ਆਪਾਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਛੁੱਟੀ ਹੋਣ ਵਾਲੀ ਹੈ। ਅੱਜ ਆਪਾਂ ਦੇਖਾਂਗੇ ਬੱਚਿਆਂ ਦਾ ਟੈਲੈਂਟ ਤੇ ਬੱਚਿਆਂ ਦੀ ਪੜ੍ਹਾਈ ਤੇ ਆਪਾਂ ਸਾਰਾ ਕੁਝ ਉਹ ਦੇਖਦੇ ਹਾਂ ਤੇ ਆਪਾਂ ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ। ਬੱਚੇ ਪੰਜਾਬੀ ਮਾਂ ਬੋਲੀ ਨੂੰ ਕਿੰਨਾ ਕੁ ਪਿਆਰ ਕਰਦੇ ਆ ਤੇ ਜਾਂ ਪੰਜਾਬੀ ਬੋਲਣ ਜਾਂ ਕਿਹੜਾ ਸਿਲੇਬਸ ਪੜ੍ਹਦੇ ਨੇ ਬੱਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਪਿੰਡ ਮੱਲਕੇ ਦੇ ਵਿੱਚ ਖੜੇ ਆ ਤੇ ਆਪਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਸਕੂਲ ਦੇ ਵਿੱਚੋਂ ਬੱਚੇ ਆਏ ਆ, ਛੁੱਟੀ ਹੋਈ ਆ। ਕਿੰਨਵੀਂ ਕਲਾਸ ਚ ਪੜ੍ਹਦਾ?
ਮੈਂ ਵੀ ਅੱਠਵੀਂ ਪੜ੍ਹਦਾ ਵੀ।
ਕਿਹੜੇ ਕਿਹੜੇ ਸਿਲੇਬਸ ਆ ਤੁਹਾਡੇ?
ਵੀ ਵਾਧੂ ਆ।
ਵਾਧੂ ਆ?
ਹਾਂ।
ਵਾਧੂ ਮਤਲਬ ਕਿੰਨੇ ਕੁ ਵਾਧੂ ਆ?
ਅੱਠ ਆ।
ਕੀ ਕੀ ਜ਼ਿਆਦਾ ਇੰਟਰਸਟ ਕਿਹੜੇ ਸਿਲੇਬਸ ਚ ਆ?
ਪਤਾ ਹੀ ਨਹੀਂ।
ਪਤਾ ਹੀ ਨਹੀਂ ਹੈ।
ਮੈਥ ਚ ਆ ਬਈ।
ਮੈਥ ਚ? ਮੈਥ ਤੋਂ ਤਾਂ ਲੋਕ ਭੱਜਦੇ ਹੁੰਦੇ, ਤੂੰ ਕਹਿੰਦਾ ਮੈਥ।
ਨਹੀਂ, ਮੈਥ ਵਧੀਆ ਬਈ।
ਆਪਣਾ ਇੰਗਲਿਸ਼ ਆ ਯਾਰ।
ਸੌਖਾ ਵਾ।
ਘੈਂਟ ਆ?
ਸੌਖਾ ਬਈ।
ਸੌਖਾ ਲੱਗਦਾ?
ਬਹੁਤ ਸੌਖਾ।
ਮੈਨੂੰ ਤਾਂ ਬਈ ਇੰਗਲਿਸ਼ ਹੀ ਆ ਜ਼ਿਆਦਾ ਤਾਂ।
ਅੱਛਾ, ਇੰਗਲਿਸ਼ ਦਾ ਕੀ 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 ਆਉਂਦਾ? ਇੰਗਲਿਸ਼ ਦਾ ਸੁਣਾ ਦੇ।
ਉਹ ਜਦੋਂ ਸਿਖਾਊਗੇ।
ਜਦੋਂ ਸਿਖਾਉਣਗੇ ਉਦੋਂ ਆਊਗਾ, ਉਹ ਨਹੀਂ ਆਉਂਦਾ ਹੈ। ਤੇ ਬੈਗ ਦਾ ਭਾਰ ਕਿੰਨਾ ਕੁ?
ਬਹੁਤ ਜ਼ਿਆਦਾ ਹੋਊਗਾ।
ਹੈ?
ਬਹੁਤ ਜ਼ਿਆਦਾ ਹੋਊਗਾ।
ਠੀਕ ਆ, ਆ ਜਾ, ਤੂੰ ਹੀ ਆ ਜਾ। ਇਹਦੇ ਮਗਰ ਭਾਰ ਵਾਹਵਾ ਲਾ ਪਤਾ। ਦੂਜਾ, ਗਰਮੀ ਬਹੁਤ ਜ਼ਿਆਦਾ, ਤੁਰ ਕੇ ਆਏ ਤੁਸੀਂ ਸਕੂਲ ਦੇ ਵਿੱਚ, ਕਿੰਨੀ ਕੁ ਦੂਰ ਜਾਣਾ ਤੁਰ ਕੇ?
ਬਹੁਤ ਜਾਣਾ ਬਈ। 7-8 ਤਾਂ ਸਕੂਲ ਹੀ ਰੱਖਿਆ ਹੀ ਬਹੁਤ ਜਾਣਾ ਬਈ।
ਹੈ? ਬਹੁਤ ਤੁਰ ਕੇ ਜਾਣਾਗਾ ਤੇ ਪਸੀਨੋ ਪਸੀਨੀ ਹੋਇਆ ਫਿਰਦਾ ਤੂੰ।
ਹਾਂਜੀ ਬਈ, ਆਈ।
ਰੁਮਾਲ ਰਮੂਲ ਰੱਖਿਆ ਕਰ ਜੇਬ 'ਚ।
ਬਈ ਪੈਂਟ ਅੱਜ ਘਰ ਵਿੱਚ, ਘਰ ਕੋਲ ਜਾਂਦੇ ਜਾਂਦੇ ਬਈ ਮੁੜਕ ਮੁੜਕ ਹੀ ਹੋ ਜਾਂਦੇ ਜਮਾਂ ਹੀ।
ਦੂਜੀ ਵਾਰ ਨਹੀਂ।
ਪਾਣੀ।
ਨਹਾਉਣਾ ਪੈਂਦਾ ਫਿਰ? ਨਹਾਉਣ ਤੋਂ ਡਰ ਲੱਗਦਾ?
ਨਹੀਂ ਬਈ।
ਫੇਰ?
ਥੋੜਾ ਜਿਹਾ ਲੱਗਦਾ।
ਥੋੜਾ ਜਿਹਾ ਲੱਗਦਾ। ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ ਵੀ, ਕੀ ਹਾਲ ਆ ਖਾਲਸਾ?
ਵਧੀਆ ਜੀ।
ਕਿਵੇਂ ਲੱਗਦਾ? ਮੂਹਰੇ ਨਾ ਖੜ ਕੇ। ਤੇ ਕਿਵੇਂ ਕਿੰਨੇ ਵਜੇ ਛੁੱਟੀ ਹੁੰਦੀ ਤੁਹਾਨੂੰ?
2 ਵਜੇ ਜੀ।
2 ਵਜੇ। ਕਿੰਨੇ ਸਿਲੇਬਸ, ਕਿਹੜੀ ਕਲਾਸ ਚ ਪੜ੍ਹਦੇ, ਕਿੰਨੇ ਸਿਲੇਬਸ ਆ ਤੁਹਾਡੇ?
10ਵੀਂ ਚ ਪੜ੍ਹਦਾ ਜੀ, 8 ਸਿਲੇਬਸ ਆ ਜੀ।
8 ਸਿਲੇਬਸ। ਤੇ ਇੰਟਰਸਟਡ ਸਿਲੇਬਸ ਕਿਹੜਾ ਗਾ?
ਇੰਟਰਸਟ ਦਾ ਜੀ ਪੰਜਾਬੀ ਹੈ ਜੀ।
ਪੰਜਾਬੀ? ਪੰਜਾਬੀ ਨਾਲ ਕਾਫੀ ਪਿਆਰ ਲੱਗਦਾ ਹਨਾ?
ਹਾਂਜੀ।
ਤੇ ਅੰਗਰੇਜ਼ੀ ਨਾਲ ਨਹੀਂ? ਅੰਗਰੇਜ਼ੀ ਨਾਲ?
ਮਾਂ ਬੋਲੀ ਹੈ ਜੀ ਆਪਣੀ ਪੰਜਾਬੀ।
ਬਿਲਕੁਲ, ਪੰਜਾਬੀ ਮਾਂ ਬੋਲੀ ਹੈ। ਤੇ ਨਾਲ ਅੰਗਰੇਜ਼ੀ ਅੰਗਰੂਜੀ ਜਾਂ ਕੁਝ ਹੋਰ?
ਨਹੀਂ, ਅੰਗਰੇਜ਼ੀ ਨਹੀਂ।
ਕਿਵੇਂ ਕੋਈ ਆਈਲੈਟਸ ਵਗੈਰਾ ਕਰਨ ਵਾਸਤੇ ਨਹੀਂ ਸੋਚਿਆ ਤੁਸੀਂ?
ਨਹੀਂ।
ਠੀਕ ਹੈ। ਤੇ ਤੁਸੀਂ ਕਿੰਨਵੀਂ ਕਲਾਸ ਚੋਂ?
10ਵੀਂ ਜੀ।
10ਵੀਂ ਚ। ਸਿਲੇਬਸ?
8 ਜੀ।
ਤੇ ਸਕੂਲ ਕਿਵੇਂ ਇੰਟਰਸਟਡ ਲੱਗਦਾ, ਕਿਵੇਂ ਲੱਗਦਾ ਸਕੂਲ?
ਵਧੀਆ ਜੀ, ਵਧੀਆ ਜੀ, ਵਧੀਆ ਜੀ।
ਟੀਚਰ ਕਿੰਨੇ ਆ ਸਕੂਲ ਚ?
15 ਜੀ।
15 ਜੀ।
15। ਤੇ ਵੱਧ ਵਧੀਆ ਕਿਹੜੇ ਟੀਚਰ ਲੱਗਦੇ ਤੁਹਾਨੂੰ?
ਦਵਿੰਦਰ ਸਾਈ।
ਕੀ ਸਿਲੇਬਸ ਪੜਾਉਂਦੇ ਹੋ?
SST।
SSD ਨਾਲ ਫਿਰ ਪੂਰਾ ਲਗਾ।
ਵਧੀਆ ਜੀ।
ਤੇ ਹੋਰ ਕਿਹੜੀ ਭਾਸ਼ਾ ਵਧੀਆ ਲੱਗਦੀ ਤੁਹਾਨੂੰ?
ਪੰਜਾਬੀ।
ਪੰਜਾਬੀ ਤਾਂ ਮਾਂ ਬੋਲੀ ਆ ਆਪਣੀ, ਉਸ ਤੋਂ ਇਲਾਵਾ?
ਹੋਰ ਕੋਈ ਕੱਲੀ ਮਾਂ ਬੋਲੀ।
ਠੀਕ ਹੈ, ਤੇ ਮੈਥ ਕਿਵੇਂ ਆ ਹੱਥ?
ਮੈਂ ਤਾਂ ਜੀ ਸਹੀ ਹੈ ਜੀ ਬਾਤ।
ਫਾਰਮੂਲੇ ਜੇ ਆ ਜਾਂਦੇ ਸਮਝ?
ਨਹੀਂ ਆਉਂਦੇ।
ਠੀਕ ਹੈ, ਨਹੀਂ ਉਹ ਹੁੰਦੇ ਆ ਫਾਰਮੂਲੇ ਹੁੰਦੇ ਆ X Y Z ਜਾਂ ਵਾ, ਉਹ ਕੁਛ ਵੀ ਨਹੀਂ ਆ। ਠੀਕ ਆ, ਹੋਰ ਕੋਈ ਬੋਲਣਾ ਚਾਹੁੰਦਾ? ਹਾਂ ਬਈ, ਕਿੰਨਵੀਂ ਕਲਾਸ ਚ?
ਮੈਂ ਜੀ ਨੌਵੀਂ ਚ।
ਨੌਵੀਂ ਚ? ਕਿਵੇਂ ਤੂੰ ਹੰਬਿਆ ਜਾਂ ਬਾਹਲਾ ਪਿਆ, ਭੱਜ ਗਿਆ?
ਨਹੀਂ ਜੀ, ਭੱਜ ਕੇ ਨਹੀਂ ਆਏ।
ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਜੀ, ਇਹਨਾਂ ਦਾ ਇਤਿਹਾਸ ਕਿਸੇ ਕਿਸੇ ਨੂੰ ਹੀ ਪਤਾ। ਸਿੱਖੀ ਵੀ ਕਿਵੇਂ ਜਿਉਂਦੀ ਰਹਿ ਜੂਗੀ, ਕਈਆਂ ਨੂੰ ਤਾਂ ਗੁਰੂਆਂ ਦੇ ਨਾਂ ਨਹੀਂ ਪਤਾ।
ਸਹੀ ਗੱਲ ਆ ਬਾਈ, ਬਹੁਤਿਆਂ ਨੂੰ ਗੁਰੂ ਸਾਹਿਬਾਨਾਂ ਦੇ ਨਾਂ ਨਹੀਂ ਪਤਾ। ਸਾਡੇ 10 ਗੁਰੂ ਆ, ਚਾਰ ਸਾਹਿਬਜ਼ਾਦੇ ਆ, ਤੇ ਪਰ ਇਹ ਜਿਹੜਾ ਹੈਗਾ ਬੱਚਾ, ਇਹਨੇ ਬਹੁਤ ਵੱਡੀ ਗੱਲ ਕਰ ਦਿੱਤੀ। ਇੱਕ ਛੋਟਾ ਬੱਚਾ ਹੋਣ ਦੇ ਬਾਵਜੂਦ ਵੀ ਇੱਕ ਬਹੁਤ ਵੱਡੀ ਗੱਲ ਕੀਤੀ ਆ, ਜਿੱਥੇ ਕਿ ਆਪਾਂ ਦੇਖ ਰਹੇ ਹਾਂ ਦੂਜੇ ਬੱਚੇ ਉਹ ਹੱਸ ਖੇਡ ਰਹੇ ਆ, ਪਰ ਉਹਨੇ ਬਹੁਤ ਸੀਰੀਅਸ ਹੋ ਕੇ ਜਿਹੜਾ ਹੈਗਾ ਸ਼ੇਰ ਬੋਲਿਆ। ਸਾਰਿਆਂ ਨੇ ਮਾਂ ਬੋਲੀ ਦੀ ਗੱਲ ਕੀਤੀ ਆ। ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਗੱਲਬਾਤ ਕਰਕੇ। ਧੰਨਵਾਦ।